ਹਰਿਆਣਾ ਸਰਕਾਰ ਵੱਲੋਂ ਘੱਗਰ ਨਦੀ ਦੇ ਪੁਲ ਦੇ ਉੱਪਰ ਬੈਰੀਕੇਡਿੰਗ ਕਰਕੇ ਵੱਡੀਆਂ ਰੋਕਾਂ ਲਗਾਈਆਂ ਗਈਆਂ ਨੇ, ਜਿਹੜੀਆਂ ਸੀਮਿੰਟ ਦੀਆਂ ਸਲੈਬਾਂ ਨੇ ਉਹ ਲਗਾਈਆਂ ਗਈਆਂ ਨੇ ਤਾਂ ਕਿ ਕਿਸਾਨ ਨੇ ਜਿਹੜੇ ਉਹ ਅੱਗੇ ਨਾ ਵੱਧ ਸਕਣ, ਤਾਂ ਇਹ ਅੱਗੇ ਵਧਣ ਦੇਣਗੇ। ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਜੋ ਵਾਟਰ ਕੈਨਨ ਦਾ ਪਾਣੀ ਆ ਉਹਦਾ ਵੀ ਰੰਗ ਦੇਖਣ ਨੂੰ ਵੱਖਰੇ ਕਿਸਮ ਦਾ ਇਹ ਵੱਖਰਾ ਕਿਹਾ ਜਾ ਰਿਹਾ ਹੈ ਲੋਕਾਂ ਦੇ ਕਹਿਣ ਮੁਤਾਬਕ ਕਿ ਉਹਦੇ ਵਿੱਚ ਕੋਈ ਕੈਮੀਕਲ ਪਾਇਆ ਗਿਆ ਹੈ।
ਕਿਸਾਨਾਂ ਦੇ ਹੱਕ ਵਿੱਚ ਕਿਹੜੀਆਂ ਉਹਨਾਂ ਨੇ ਕੀਤੀਆਂ ਨੇ ਜੀ ਮੰਗਾਂ, ਵੀ ਕਿਹੜੀਆਂ ਸਕੀਮਾਂ ਕਿਸਾਨਾਂ ਦੇ ਹੱਕ ਵਿੱਚ ਨੇ? ਜੇ ਕਿਸਾਨਾਂ ਦੇ ਹੱਕ ਵਿੱਚ ਕੋਈ ਸਕੀਮਾਂ ਹੁੰਦੀਆਂ ਤਾਂ ਅੱਜ ਸਾਨੂੰ ਇੱਥੇ ਨਾ ਆਉਣਾ ਪੈਂਦਾ।
ਪਹਿਲਾਂ ਕੀ ਘਾਟਾਂ ਰਹਿ ਗਈਆਂ? ਪਹਿਲਾਂ ਵੀ ਗਏ ਸੀਗੇ, ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਨੇ ਕਿ ਫੰਡਿੰਗ ਖਤਮ ਹੋ ਗਈ ਹੋਣੀ ਆ ਤਾਂ ਕਿਸਾਨ ਇਹ ਜਾ ਰਹੇ ਨੇ। ਸੋਸ਼ਲ ਮੀਡੀਆ ਤੇ ਜੰਗ ਵੀ ਚੱਲ ਰਹੀ ਹੈ।
ਜਿਹੜੀ ਹੁਣ ਦਿੱਲੀ ਨੂੰ ਕਾਲ ਦਿੱਤੀ ਆ, ਉਹ ਵੀ ਜਥੇਬੰਦੀ ਨੇ ਕਿਸਾਨ ਦੀ, ਉਹ ਵੀ ਪੰਜਾਬ ਦੀ ਨੇ, ਦਰਦ ਰੱਖਦੀਆਂ ਨੇ, ਉਹਨਾਂ ਨੂੰ ਵੀ ਕਾਲ ਦਿੱਤੀ ਆ। ਹੁਣ ਆਪਣਾ ਆਪਣਾ ਫਰਜ਼ ਨਿਭਾਈ ਜਾਂਦੀਆਂ ਨੇ ਜੀ।
ਹਾਂਜੀ, ਅਸੀਂ ਇਸ ਟਾਈਮ ਮੌਜੂਦ ਹਾਂ ਪੰਜਾਬ ਹਰਿਆਣਾ ਦੀ ਬਿਲਕੁਲ ਸਰਹੱਦ ਤੇ, ਜਿੱਥੇ ਹਰਿਆਣਾ ਸਰਕਾਰ ਵੱਲੋਂ ਘੱਗਰ ਨਦੀ ਦੇ ਪੁਲ ਦੇ ਉੱਪਰ ਬੈਰੀਕੇਡਿੰਗ ਕਰਕੇ ਵੱਡੀਆਂ ਰੋਕਾਂ ਲਗਾਈਆਂ ਗਈਆਂ ਨੇ, ਜਿਹੜੀਆਂ ਸੀਮਿੰਟ ਦੀਆਂ ਸਲੈਬਾਂ ਨੇ ਉਹ ਲਗਾਈਆਂ ਗਈਆਂ ਨੇ ਤਾਂ ਕਿ ਕਿਸਾਨ ਨੇ ਜਿਹੜੇ ਉਹ ਅੱਗੇ ਨਾ ਵੱਧ ਸਕਣ, ਹਰਿਆਣੇ 'ਚ ਐਂਟਰ ਨਾ ਕਰ ਸਕਣ, ਕਿਉਂਕਿ ਕਿਸਾਨਾਂ ਦਾ ਕਾਫਲਾ ਹੈ ਜਿਹੜਾ ਉਹ ਕੁਝ ਟਾਈਮ ਬਾਅਦ ਇੱਥੇ ਪਹੁੰਚਣ ਵਾਲਾ ਹੈ। ਕਿਸਾਨਾਂ ਨੇ 10 ਵਜੇ ਦੀ ਕਾਲ ਦਿੱਤੀ ਆ। ਉਹਨਾਂ ਨੂੰ ਰੋਕਣ ਦੇ ਲਈ ਜਿੱਥੇ ਇਹ ਪ੍ਰਬੰਧ ਕੀਤੇ ਗਏ ਨੇ, ਉੱਥੇ ਮੀਟਿੰਗਾਂ ਦਾ ਦੌਰ ਆ ਜਿਹੜਾ ਉਹ ਵੀ ਚੱਲ ਰਿਹਾ ਹੈ। 8 ਤਰੀਕ ਨੂੰ ਮੀਟਿੰਗ ਹੁੰਦੀ ਹੈ ਕਿਸਾਨਾਂ ਦੀ ਸੈਂਟਰ ਦੇ ਮੰਤਰੀਆਂ ਦੇ ਨਾਲ, ਉਹ ਵੀ ਬੇਸਿੱਟਾ ਰਹਿੰਦੀ ਆ। ਕੱਲ੍ਹ 5 ਘੰਟੇ ਮੀਟਿੰਗ ਚੱਲਦੀ ਆ, ਕੁਝ ਮੰਗਾਂ ਤੇ ਸਹਿਮਤੀ ਬਣਦੀ ਆ, ਪਰ ਜਿਹੜੀਆਂ ਮੇਨ ਮੰਗਾਂ ਸੀ, ਚਾਹੇ ਉਹ MSP ਦਾ ਗਰੰਟੀ ਕਾਨੂੰਨ ਸੀਗਾ ਜਾਂ ਫਿਰ ਪੂਰਨ ਤੌਰ ਤੇ ਕਰਜ਼ਾ ਮਾਫੀ ਅਤੇ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਉਹ ਲਾਗੂ ਕਰਵਾਉਣ ਦੀਆਂ ਮੰਗਾਂ ਤੇ ਕਿਸਾਨਾਂ ਦੀ ਸਹਿਮਤੀ ਨਹੀਂ ਬਣ ਪਾਈ। ਮੀਟਿੰਗ ਬੜਾ ਲੰਮਾ ਟਾਈਮ ਚੱਲੀ ਆ। ਫਿਲਹਾਲ ਅੱਜ 10 ਵਜੇ ਤੱਕ ਦਾ ਟਾਈਮ ਦਿੱਤਾ ਹੈ। ਕਿਸਾਨ ਕਹਿ ਰਹੇ ਨੇ ਕਿ 10 ਵਜੇ ਤੋਂ ਅਸੀਂ ਕੂਚ ਕਰਾਂਗੇ ਦਿੱਲੀ ਵੱਲ ਨੂੰ। ਸੋ ਕੁਝ ਟਾਈਮ ਬਾਅਦ ਕਿਸਾਨ ਇੱਥੇ ਪਹੁੰਚਣਗੇ, ਦੇਖਣਾ ਹੋਊਗਾ ਕਿੱਦਾਂ ਦੇ ਹਾਲਾਤ ਬਣਦੇ ਨੇ, ਕੀ ਉਹ ਅੱਗੇ ਪਹੁੰਚ ਸਕਦੇ ਨੇ। ਪਰ ਫਿਲਹਾਲ ਇੱਕ ਟਰੈਕਟਰ ਆ ਜਿਹੜਾ ਉਹ ਇੱਥੇ ਜ਼ਰੂਰ ਦਿਖਾਈ ਦੇ ਰਿਹਾ। ਇੱਕ ਟਰੈਕਟਰ ਆ ਜਿਹੜਾ ਪਹੁੰਚਿਆ ਹੈ। ਕੱਲ੍ਹ ਵੀ ਇਹ ਟਰੈਕਟਰ ਇੱਥੇ ਦਿਖਾਈ ਦਿੱਤਾ ਸੀ। ਨੌਜਵਾਨ ਨੇ ਜਿਹੜੇ ਉਹ ਟਰੈਕਟਰ ਲੈ ਕੇ ਪਹੁੰਚੇ ਨੇ, ਸੋ ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਸ਼ੰਭੂ ਬਾਰਡਰ ਤੋਂ। ਸੋ ਬੋਲੇ ਸੋ ਨਿਹਾਲ ਦੇ ਜੈਕਾਰੇ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ।
ਸੋ ਵੀਰ ਨੇ ਇੱਥੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਵੱਡੀਆਂ ਰੋਕਾਂ ਲਗਾਈਆਂ ਗਈਆਂ ਨੇ, ਮੀਟਿੰਗਾਂ ਦਾ ਸਿਲਸਿਲਾ ਵੀ ਚੱਲਿਆ ਹੈ, ਕੱਲ੍ਹ ਵੀ 5 ਘੰਟੇ ਮੀਟਿੰਗ ਚੱਲੀ ਹੈ, ਬੜੇ ਲੰਬਾ ਟਾਈਮ, ਕਿਸ ਤਰ੍ਹਾਂ ਦੇਖਦੇ ਹੋ ਇਸ?
ਇਹ ਸਰਕਾਰਾਂ ਵਾਰ-ਵਾਰ ਧੱਕਾ ਕਰ ਰਹੀਆਂ ਨੇ ਜੀ। ਪਹਿਲਾਂ ਵੀ ਦਿੱਲੀ ਗਏ, ਪਹਿਲਾਂ ਵੀ ਦਿੱਲੀ 3 ਵਾਰੀ ਜਿੱਤ ਚੁੱਕੇ ਆ, ਹੁਣ ਫਿਰ ਦਿੱਲੀ ਪਹੁੰਚਣਾ ਵਾਹਿਗੁਰੂ ਜੀ। ਇਹ ਬੈਰੀਕੇਡ ਤੋੜ ਕੇ ਪਹੁੰਚਾਂਗੇ ਜੀ। ਜਿੰਨੇ ਵੀ ਅਸੀਂ ਸਾਰੇ ਪਿੰਡਾਂ ਦੇ ਨਾਲ ਜਿੰਨਾ ਵੀ ਸਹਿਯੋਗ ਹੋ ਸਕਿਆ ਦਿਆਂਗੇ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਕਹਿੰਦੇ ਹੋ ਸਰਕਾਰਾਂ ਧੱਕਾ ਕਰਦੀਆਂ ਨੇ, ਪਰ ਸਰਕਾਰਾਂ ਕਹਿ ਰਹੀਆਂ ਨੇ ਅਸੀਂ ਕਿਸਾਨਾਂ ਦੇ ਹੱਕ 'ਚ ਹਰ ਇੱਕ ਕੰਮ ਕਰਦੇ ਹਾਂ, ਦੇਸ਼ ਨੂੰ ਤਰੱਕੀ ਤੇ ਲਿਜਾਣ ਦੇ ਲਈ ਕੰਮ ਕਰ ਰਹੇ ਹਾਂ, 2-2 ਹਜ਼ਾਰ ਰੁਪਏ ਕਿਸਾਨਾਂ ਨੂੰ ਉਹ ਮਿਲ ਰਿਹਾ ਹੈ, ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਕਿਸਾਨਾਂ ਦੇ ਸਰਕਾਰਾਂ ਦੇ ਕਹਿਣ ਮੁਤਾਬਕ ਕਿ ਹੱਕ 'ਚ ਨੇ।
ਸਰਕਾਰਾਂ ਹੱਕ 'ਚ ਹੁਣ ਇੰਨਾ ਕੁਝ ਕਰਨਾ ਹੀ ਨਾ ਪਏ ਜੀ, ਵਾਰ-ਵਾਰ ਧੱਕਾ ਕਰਦੀਆਂ ਨੇ। ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਧੱਕਾ ਨਾ ਕੀਤਾ ਜਾਏ। ਪੰਜਾਬ 'ਚ ਪੰਜਾਬ ਵਾਲਿਆਂ ਨੂੰ ਹੁਣ ਹਰਿਆਣੇ 'ਚ ਜਾਣ ਤੋਂ 3 ਦਿਨ ਪਹਿਲਾਂ ਹੀ ਬੈਰੀਕੇਡ ਕੀਤੇ ਗਏ ਨੇ। ਜਿਹੜੇ ਲੋਕਲ ਕੋਈ ਮਰੀਜ਼ ਹੈ ਕਿਸੇ ਤਰ੍ਹਾਂ ਦਾ ਵੀ, ਇਹਨਾਂ ਨੂੰ ਜਾਣ ਤੋਂ ਬਿਲਕੁਲ ਜਵਾਬ ਦਿੱਤਾ ਗਿਆ, ਕਿਸੇ ਤਰ੍ਹਾਂ ਦਾ ਵੀ ਜਾਣ ਨਹੀਂ ਦਿੱਤਾ ਗਿਆ ਜੀ।
ਜੀ, ਕੀ ਲੱਗਦਾ ਇਹ ਅੱਗੇ ਵਧਣ ਦੇਣਗੇ ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਹਾਂਜੀ।
ਜੋ ਵਾਟਰ ਕੈਨਨ ਦਾ ਪਾਣੀ ਆ ਉਹਦਾ ਵੀ ਰੰਗ ਦੇਖਣ ਨੂੰ ਵੱਖਰੇ ਕਿਸਮ ਦਾ ਇਹ ਵੱਖਰਾ ਕਿਹਾ ਜਾ ਰਿਹਾ ਹੈ ਲੋਕਾਂ ਦੇ ਕਹਿਣ ਮੁਤਾਬਕ ਕਿ ਉਹਦੇ ਵਿੱਚ ਕੋਈ ਕੈਮੀਕਲ ਪਾਇਆ ਗਿਆ ਹੈ ਰੋਕਾਂ ਦੇ ਲਈ।
ਹਾਂਜੀ, ਇਹ ਕੈਮੀਕਲ ਤੇ ਪਾ ਹੀ ਰਹੇ ਨੇ, ਧੱਕਾ ਕਰ ਰਹੇ ਨੇ। ਘੱਗਰ 'ਚੋਂ ਸਿੱਧਾ ਪਾਣੀ ਚੁੱਕਿਆ ਗਿਆ ਜੀ। ਇਹਨਾਂ ਦੇ ਵਾਟਰਾਂ ਕੈਨਲਾਂ 'ਚ ਸਿੱਧਾ ਘੱਗਰ ਤੋਂ ਹੀ ਪਾਣੀ ਆ ਰਿਹਾ ਜੀ। ਹਾਂਜੀ, ਉਹ ਮਤਲਬ ਕੁਛ ਕੈਮੀਕਲ ਪਾ ਰਹੇ ਨੇ। ਅਸੀਂ ਤੇ ਇੱਥੇ ਲੋਕਲ ਆ ਜੀ, ਤਾਂ ਕਰਕੇ ਸਾਨੂੰ ਪਤਾ, ਅਸੀਂ ਤੇ ਵੇਖ ਰਹੇ ਹਾਂ।
ਜੀ
ਹਾਂਜੀ, ਮਰੀਜ਼ ਕੋਈ ਵੀ ਮਰੀਜ਼ ਉਹਨਾਂ ਨੂੰ ਜਾਣ ਤੋਂ ਇਹਨਾਂ ਨੇ ਬਿਲਕੁਲ ਰਾਹ ਬੰਦ ਕਰਤੇ ਨੇ ਜੀ।
ਜੀ, ਧੰਨਵਾਦ ਜੀ। ਹਾਂਜੀ, ਇਹ ਸਾਨੂੰ ਵੀਰ ਹੋਰ ਵੀ ਸਿੰਘ ਸਾਹਿਬ ਨੇ ਸਾਡੇ ਨਾਲ।
ਹਾਂਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਬਾਈ ਖਾਲਸਾ, ਬਾਈ ਫਤਿਹ।
ਹਾਂਜੀ ਸਿੰਘ ਸਾਹਿਬ, ਕਿੱਥੋਂ ਪਹੁੰਚੇ ਹੋ ਜੀ ਇੱਥੇ?
ਇੱਥੋਂ ਆਪਣੇ ਫਤਿਹਗੜ੍ਹ ਸਾਹਿਬ ਤੋਂ ਆਏ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਸਿਸਟਮ ਨੂੰ? ਸਰਕਾਰਾਂ ਕਹਿ ਰਹੀਆਂ ਨੇ ਅਸੀਂ ਕਿਸਾਨਾਂ ਦੇ ਹੱਕ 'ਚ ਹਾਂ, ਕਿਸਾਨਾਂ ਲਈ ਕਿਸਾਨ ਦੀ ਯੋਜਨਾ ਲੈ ਕੇ ਆ ਰਹੇ ਨੇ, ਹੋਰ ਬਹੁਤ ਸਾਰੀਆਂ ਇਦਾਂ ਦੀਆਂ ਸਕੀਮਾਂ ਨੇ ਜਿਹੜੀਆਂ ਸਰਕਾਰਾਂ ਕਹਿ ਰਹੀਆਂ ਨੇ ਕਿ ਕਿਸਾਨਾਂ ਦੇ ਹੱਕ ਵਿੱਚ ਨੇ, ਫਿਰ ਵੀ ਕਿਸਾਨ ਨੇ ਜਿਹੜੇ ਉਹ ਦਿੱਲੀ ਵੱਲ ਕੂਚ ਕਰ ਰਹੇ ਨੇ।
ਕਿਸਾਨਾਂ ਦੇ ਹੱਕ ਵਿੱਚ ਕਿਹੜੀਆਂ ਉਹਨਾਂ ਨੇ ਕੀਤੀਆਂ ਨੇ ਜੀ ਮੰਗਾਂ, ਵੀ ਕਿਹੜੀਆਂ ਸਕੀਮਾਂ ਕਿਸਾਨਾਂ ਦੇ ਹੱਕ ਵਿੱਚ ਨੇ? ਜੇ ਕਿਸਾਨਾਂ ਦੇ ਹੱਕ ਵਿੱਚ ਕੋਈ ਸਕੀਮਾਂ ਹੁੰਦੀਆਂ ਤਾਂ ਅੱਜ ਸਾਨੂੰ ਇੱਥੇ ਨਾ ਆਉਣਾ ਪੈਂਦਾ। ਤਾਂ ਸਾਡੇ ਜਵਾਕ ਜਿਹੜੇ ਬੱਚੇ ਨੇ, ਜਿਹੜਾ ਨੌਜਵਾਨੀ ਪੀੜ੍ਹੀ ਨਸ਼ੇ 'ਚ ਨਾ ਮਰਦੀ, ਬਾਹਰ ਨਾ ਜਾਂਦੀ, ਉਹ ਫਿਰ ਸਰਕਾਰਾਂ ਨੂੰ ਲਾਹਨਤ ਨਾ ਪਾਉਂਦੀ, ਖਾਲਿਸਤਾਨ ਦੀ ਮੰਗ ਨਾ ਉੱਠਦੀ। ਜੇ ਸਾਨੂੰ ਦਿੱਤੀ ਜਾਂਦੀਆਂ ਨੀਤੀਆਂ ਸਾਡੀਆਂ ਮੰਗਾਂ, ਫਿਰ ਇਹ ਨਹੀਂ ਮੰਗਾਂ ਉੱਠਦੀਆਂ। ਤਾਂ ਇਹ ਹੁਣ ਸਰਕਾਰਾਂ ਨੇ ਆਪ ਇਹ ਮਾਹੌਲ।
ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ, ਕੱਲ੍ਹ ਵੀ ਕੇਂਦਰ ਦੇ ਮੰਤਰੀ ਚੰਡੀਗੜ੍ਹ ਪਹੁੰਚੇ ਨੇ, ਉਹਨਾਂ ਨੇ 5 ਘੰਟੇ ਲਗਾਤਾਰ ਲੰਬੀ ਮੀਟਿੰਗ ਚੱਲੀ ਆ, ਗੱਲਬਾਤ ਵੀ ਇੱਥੇ ਹੀ ਨਿਬੜ ਜੇ, ਨਿਬੇੜਨ ਦੇ ਲਈ ਸਰਕਾਰਾਂ ਯਤਨ ਤਾਂ ਕਰ ਰਹੀਆਂ ਨੇ।
ਸਰਕਾਰਾਂ ਨੇ ਪਹਿਲਾਂ ਵੀ ਆਪਣੇ 2 ਸਾਲ ਪਹਿਲਾਂ ਜਿਹੜਾ ਮੋਰਚਾ ਲੱਗੇ, ਜਦ ਵੀ ਜਿਹੜੀ ਸ਼ਹਾਦਤ ਹੋਈ ਦੀਪ ਸਿੰਘ ਸਿੱਧੂ ਦੇ, ਆਪਣੇ 700 ਸਿੰਘ ਹੋਰ ਸ਼ਹੀਦ ਹੋਏ ਨੇ, ਅਤੇ ਉਹਨਾਂ ਦਾ ਉਹਨੇ ਕੋਈ ਮੁੱਲ ਨਹੀਂ ਪਾਇਆ ਹੈਗਾ, ਨਾ ਉਹਨਾਂ ਖੂਨ ਜਿਹੜਾ ਡੁੱਲਿਆ ਅਤੇ ਨਾ ਉਹਨਾਂ ਨੇ ਉਹਨਾਂ ਦੀ ਕਦਰ ਕੀਤੀ ਆ ਸਰਕਾਰਾਂ ਨੇ, ਵੀ ਸਾਡੇ ਪੰਜਾਬ ਦੇ ਜਵਾਨੀ ਦਾ ਖੂਨ ਡੁੱਲਿਆ, ਵੀ ਸਾਡੇ ਪੰਜਾਬ ਦਾ ਕੁਛ ਅਸੀਂ ਵੀ ਪੱਖ ਰੱਖੀਏ।
ਉਹ ਸਾਡੇ ਨਹੀਂ ਕੁਛ ਰੱਖਿਆ ਗਿਆ ਤੇ ਸਾਨੂੰ ਇਸ ਕਰਕੇ ਦੁਬਾਰਾ ਜਾਣਾ ਪੈਂਦਾ।
ਪਹਿਲਾਂ ਕੀ ਘਾਟਾਂ ਰਹਿ ਗਈਆਂ? ਪਹਿਲਾਂ ਵੀ ਗਏ ਸੀਗੇ, ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਨੇ ਕਿ ਫੰਡਿੰਗ ਖਤਮ ਹੋ ਗਈ ਹੋਣੀ ਆ ਤਾਂ ਕਿਸਾਨ ਇਹ ਜਾ ਰਹੇ ਨੇ। ਸੋਸ਼ਲ ਮੀਡੀਆ ਤੇ ਜੰਗ ਵੀ ਚੱਲ ਰਹੀ ਹੈ। ਸੰਯੁਕਤ ਕਿਸਾਨ ਮੋਰਚਾ ਹੈ ਜਿਹੜਾ, ਉਹ ਕਹਿ ਰਿਹਾ ਹੈ ਕਿ ਸਾਡੀ ਤਾਂ 16 ਦੀ ਭਾਰਤ ਬੰਦ ਦੀ ਕਾਲ ਆ, ਪਰ ਜਿਹੜਾ ਗੈਰ ਰਾਜਨੀਤਿਕ ਅਤੇ ਹੋਰ ਜਥੇਬੰਦੀਆਂ ਨੇ ਉਹ ਕਹਿੰਦੇ ਨੇ ਦਿੱਲੀ ਕੂਚ ਕਰ।
ਹੁਣ ਦੇਖੋ, ਜਿਹੜਾ 16 ਨੂੰ ਆ, ਉਹ ਜਥੇਬੰਦੀ ਹਿਸਾਬ ਨਾਲ ਜਿਵੇਂ ਚੱਲਦੇ ਨੇ ਜੀ। ਹੁਣ ਜਿਹੜੀ ਉਹਨਾਂ ਦੀ ਕਾਲ ਆ, ਉਹ ਆਪਣੇ ਪੱਧਰ ਤੇ ਦਿੰਦੇ ਨੇ, ਤੇ ਜਿਹੜੀ ਹੁਣ ਦਿੱਲੀ ਨੂੰ ਕਾਲ ਦਿੱਤੀ ਆ, ਉਹ ਵੀ ਜਥੇਬੰਦੀ ਨੇ ਕਿਸਾਨ ਦੀ, ਉਹ ਵੀ ਪੰਜਾਬ ਦੀ ਨੇ, ਦਰਦ ਰੱਖਦੀਆਂ ਨੇ, ਉਹਨਾਂ ਨੂੰ ਵੀ ਕਾਲ ਦਿੱਤੀ ਆ। ਹੁਣ ਆਪਣਾ ਆਪਣਾ ਫਰਜ਼ ਨਿਭਾਈ ਜਾਂਦੀਆਂ ਨੇ ਜੀ। ਹਾਂ ਜੀ।
ਜੀ ਜੀ, ਧੰਨਵਾਦ ਜੀ।
ਬਾਈ ਖਾਲਸੇ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਇਹ ਸਨ ਸਿੰਘ ਸਾਹਿਬ, ਇਹ ਕਹਿ ਰਹੇ ਨੇ ਕਿ ਸਰਕਾਰਾਂ ਨੇ ਜਿਹੜੀਆਂ ਉਹ ਕਿਸਾਨਾਂ ਨੂੰ ਬਣਦੇ ਜਿਹੜੇ ਉਹਨਾਂ ਦੇ ਹੱਕ ਨੇ ਉਹ ਨਹੀਂ ਦੇ ਰਹੀਆਂ। ਫਿਲਹਾਲ ਕਿਸਾਨਾਂ ਦਾ ਜਿਹੜਾ ਕਾਫਲਾ ਹੈ ਉਹ ਕੁਝ ਟਾਈਮ 'ਚ ਇੱਥੇ ਪਹੁੰਚਣ ਵਾਲਾ ਹੈ। ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।